ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਸਕੂਲ ਬੱਸਾਂ ਦੀ ਸੁਰੱਖਿਆ ਯਕੀਨੀ ਅਤੇ ਇਹਨਾਂ ਬੱਸਾਂ ਵਿੱਚ ਸਫ਼ਰ ਕਰਨ ਵਾਲੇ ਵਿਦਿਆਰਥੀਆਂ ਦੀ ਸੁਰੱਖਿਆ ਨੂੰ ਲੈ ਕੇ ਸਰਕਾਰ ਵੱਲੋਂ ਬਣਾਈ ਗਈ ਸੇਫ ਸਕੂਲ ਵਨ ਨੀਤੀ ਦੇ ਤਹਿਤ ਐਸਡੀਐਮ ਨੰਗਲ ਅਨਮਜੋਤ ਕੌਰ, ਡੀਐਸਪੀ ਨੰਗਲ ਕੁਲਬੀਰ ਸਿੰਘ ਅਤੇ ਨੰਗਲ ਥਾਣਾ ਇੰਸਪੈਕਟਰ ਰਾਹੁਲ ਸ਼ਰਮਾ ਦੀ ਅਗਵਾਈ ਵਿੱਚ ਅਲੱਗ-ਅਲੱਗ ਸਕੂਲ ਬੱਸਾਂ ਦੀ ਜਾਂਚ ਕੀਤੀ ਗਈ ਅਤੇ ਸਕੂਲ ਮੈਨੇਜਮੈਂਟਾਂ ਨੂੰ ਜ਼ਰੂਰੀ ਹਦਾਇਤਾਂ ਜਾਰੀ ਕੀਤੀਆਂ ਗਈਆਂ। ਇਸ ਸਿਲਸਿਲੇ ਨੂੰ ਅੱਗੇ ਵਧਾਉਂਦਿਆਂ ਹੋਇਆਂ ਇਹਨਾਂ ਅਧਿਕਾਰੀਆਂ ਨੇ Saint Soldier Divine Public School ਨਵਾਂ ਨੰਗਲ ਦਾ ਦੌਰਾ ਕੀਤਾ ਅਤੇ ਬੱਸਾਂ ਦੀ ਚੈਕਿੰਗ ਕੀਤੀ। ਇਸ ਮੌਕੇ ਤੇ ਐਸਡੀਐਮ ਨੰਗਲ ਅਨਮਜੋਤ ਕੌਰ ਨੇ school management ਨੂੰ ਸਖਤ ਹਦਾਇਤਾਂ ਜਾਰੀ ਕਰਦਿਆਂ ਹੋਇਆਂ ਕਿਹਾ ਕਿ ਹਰ school bus ਵਿੱਚ ਬੱਸ ਚਾਲਕ ਦੇ ਨਾਲ-ਨਾਲ ਇੱਕ ਕੰਡਕਟਰ ਅਤੇ ਬੱਚਿਆਂ ਨੂੰ ਅਟੈਂਡ ਕਰਨ ਲਈ ਇੱਕ ਮਹਿਲਾ ਦੀ ਨਿਯੁਕਤੀ, ਬੱਸ ਵਿੱਚ ਸੀਸੀਟੀਵੀ ਕੈਮਰੇ, ਫਸਟ ਏਡ ਬਾਕਸ ਹੋਣਾ ਅਤਿ ਲਾਜ਼ਮੀ ਹੈ, ਨਹੀਂ ਤੇ ਸੇਫ ਸਕੂਲ ਵਨ ਨੀਤੀ ਦੇ ਉਲੰਘਣਾ ਕਰਨ ਵਾਲੇ ਸਕੂਲ ਬੱਸਾਂ ਦੇ ਸਖਤ ਕਾਰਵਾਈ ਕਰਦਿਆਂ ਹੋਇਆਂ ਉਹਨਾਂ ਦੇ challan ਕੱਟੇ ਜਾਣਗੇ। ਉਹਨਾਂ ਨੇ ਕਿਹਾ, ਠੰਡ ਅਤੇ ਕੋਹਰੇ ਦੇ ਦਿਨਾਂ ਨੂੰ ਦੇਖਦਿਆਂ ਹੋਇਆਂ ਬੱਸਾਂ ਦੇ ਅੱਗੇ ਪਿੱਛੇ ਰਿਫਲੈਕਟਰ ਲਗਾਉਣਾ ਅਤਿ ਜ਼ਰੂਰੀ ਹੈ। ਇਸ ਮੌਕੇ ਤੇ ਬੱਸ ਚਾਲਕਾਂ ਦੇ ਅਲਕੋਹਲ ਦੀ ਜਾਂਚ ਵੀ ਕੀਤੀ ਗਈ। ਸਕੂਲ ਦੀ ਪ੍ਰਿੰਸੀਪਲ ਨਿਰਮਲ ਵਾਸੂਦੇਵਾ ਅਤੇ ਡਾਇਰੈਕਟਰ ਵਾਈਪੀ ਕੌਸ਼ਲ ਨੇ ਪ੍ਰਸ਼ਾਸਨ ਵੱਲੋਂ ਸਕੂਲ ਬੱਸਾਂ ਦੀ ਚੈਕਿੰਗ ਕਰਨ ਤੇ ਪ੍ਰਸ਼ਾਸਨ ਦਾ ਸਵਾਗਤ ਕੀਤਾ ਅਤੇ ਦਿੱਤੀ ਗਈ ਹਦਾਇਤਾਂ ਦਾ ਪੂਰਾ ਪਾਲਣ ਕਰਨ ਦਾ ਵਚਨ ਦੁਹਰਾਇਆ। ਨੰਗਲ ਤੋਂ ਸੁਖਵਿੰਦਰ ਸਾਕਾ ਦੇ ਨਾਲ ਸੁਪਿੰਦਰ ਜੱਜੀ ਦੀ ਰਿਪੋਰਟ।
ਚਲਾਈ ਗਈ ਆ ਸਕੂਲਾਂ 'ਚ, ਕੀ ਹੈ ਸਰ ਸਾਰਾ?
ਡਰਾਈਵ ਜੀ ਇਹ ਕਈ ਦਿਨਾਂ ਤੋਂ ਅਸੀਂ ਚਲਾ ਰਹੇ ਹਾਂ, ਕਿਉਂਕਿ ਸੇਫ ਸਕੂਲ ਵਾਹਨ ਪਾਲਿਸੀ ਦੇ ਵਿੱਚ ਵੈਸੇ ਤਾਂ ਰੈਗੂਲਰਲੀ ਸਕੂਲਸ ਨੂੰ ਇੰਸਟਰਕਸ਼ਨਸ ਵੀ ਜਾਂਦੇ ਹੈ ਤੇ ਚੈਕਿੰਗ ਵੀ ਹੁੰਦੀਆਂ ਨੇ, ਪਰ ਕਿਉਂਕਿ ਸਰਦੀਆਂ ਦਾ ਮੌਸਮ ਸ਼ੁਰੂ ਹੋ ਚੁੱਕਿਆ ਹੈ, ਅੱਗੇ ਆਉਣ ਵਾਲੇ ਸਮੇਂ 'ਚ ਧੁੰਦ ਵਾਲੇ ਦਿਨ ਵੀ ਆਉਣਗੇ, ਸੋ ਇਸ ਲਈ ਇਹਤਿਆਤਨ ਜੋ ਹੈ ਚੈਕਿੰਗ ਵਧਾ ਵੀ ਦਿੱਤੀ ਗਈ ਹੈ ਤੇ ਸਕੂਲਸ ਦੇ ਵਿੱਚ ਪਹੁੰਚ ਕੇ ਵੀ ਚੈਕਿੰਗ ਕੀਤੀ ਜਾ ਰਹੀ ਹੈ।
ਮੈਮ, ਅੱਜ ਇੱਕ ਸਪੈਸ਼ਲ ਇੰਸਟਰਕਸ਼ਨਾਂ ਸਮਝਾਈਆਂ ਗਈਆਂ ਸਾਰੀਆਂ ਕੰਡਕਟਰ, ਲੇਡੀ ਕੰਡਕਟਰ ਸਾਹਿਬ ਨੂੰ, ਉਹ ਕੀ ਸੀ ਮੈਮ ਸਰ?
ਜੀ। ਐਕਚੁਅਲੀ ਸਕੂਲ ਬੱਸਸ ਦੇ ਵਿੱਚ ਇਹ ਸੇਫ ਸਕੂਲ ਵਾਹਨ ਪਾਲਿਸੀ ਦੇ ਵਿੱਚ ਹੀ ਇੰਸਟਰਕਸ਼ਨਸ ਨੇ ਕਿ ਇੱਕ ਕੰਡਕਟਰ ਦਾ ਹੋਣਾ ਤੇ ਜੇਕਰ ਸਕੂਲ ਦੇ ਵਿੱਚ ਬੱਸ ਦੇ ਵਿੱਚ ਗਰਲ ਸਟੂਡੈਂਟਸ ਨੇ ਤੇ ਇੱਕ ਲੇਡੀ ਅਟੈਂਡੈਂਟ ਦਾ ਹੋਣਾ ਲਾਜ਼ਮੀ ਹੈ। ਇਹਨਾਂ ਦੇ ਨਾ ਹੋਣ ਦੇ ਸੂਰਤ ਦੇ ਵਿੱਚ ਬੱਸਸ ਨੂੰ ਪੰਜ ਪੰਜ ਹਜ਼ਾਰ ਦਾ ਚਲਾਨਿੰਗ ਵੀ ਕੀਤਾ ਜਾ ਸਕਦਾ ਹੈ। ਤੇ ਪਿੱਛੇ ਜਿਹੇ ਕੁਝ ਦੁਰਘਟਨਾਵਾਂ ਵੀ ਸਾਹਮਣੇ ਆਈਆਂ ਸੀਗੀਆਂ, ਸੋ ਉਹਨਾਂ ਦੇ ਇਹਤਿਆਤ ਵਜੋਂ ਵੀ ਤੇ ਇੱਕ ਰਿਫਰੈਸ਼ਰ ਵਜੋਂ ਵੀ ਅੱਜ ਸਕੂਲ ਬੱਸਸ ਦੀ ਚੈਕਿੰਗ ਕੀਤੀ ਗਈ। ਤੇ ਇੱਕ ਇੰਸਟਰਕਸ਼ਨਸ ਅਸੀਂ ਸਾਰੇ ਸਕੂਲਸ ਨੂੰ ਮੁੜ ਤੋਂ ਜਾਰੀ ਕੀਤੇ, ਜੋ ਮੈਂ ਹੁਣ ਰਿਪੀਟ ਵੀ ਕਰਨਾ ਚਾਹਾਂਗੀ ਕਿ ਬੱਸਸ ਦੇ ਵਿੱਚ ਅਟੈਂਡੈਂਟ ਆਪਣੀ ਭੂਮਿਕਾ ਐਕਟਿਵਲੀ ਨਿਭਾਉਣਗੇ। ਇਹ ਇੰਸਟਰਕਸ਼ਨਸ ਦਿੱਤੇ ਗਏ ਨੇ ਕਿ ਬੱਸ ਦਾ ਜੋ ਦਰਵਾਜ਼ਾ ਹੈ, ਅਟੈਂਡੈਂਟ ਉਸ ਨੂੰ ਮੈਨ ਕਰੇਗਾ। ਬੱਚਾ ਕੋਈ ਵੀ ਆਪ ਸਕੂਲ ਬੱਸ ਦਾ ਦਰਵਾਜ਼ਾ ਨਹੀਂ ਖੋਲ੍ਹੇਗਾ, ਅਟੈਂਡੈਂਟ ਬੱਸ ਦੇ ਦਰਵਾਜ਼ੇ ਕੋਲ ਖੜ੍ਹਾ ਹੋਏਗਾ। ਚਾਹੇ ਬੱਚੇ ਨੂੰ ਚੜ੍ਹਾਉਣਾ ਹੈ ਜਾਂ ਉਤਾਰਨਾ ਹੈ, ਅਟੈਂਡੈਂਟ ਦਰਵਾਜ਼ਾ ਖੋਲ੍ਹ ਕੇ, ਜੇਕਰ ਬੱਚਾ ਛੋਟਾ ਹੈ, ਪੰਜਵੀਂ ਤੋਂ, ਤੇ ਉਸਦੇ ਜੈਂਡਰ ਦੇ ਅਨੁਸਾਰ ਅਟੈਂਡੈਂਟ ਜਾਂ ਫੀਮੇਲ ਅਟੈਂਡੈਂਟ ਹੀ ਉਸ ਨੂੰ ਬੱਸ ਤੋਂ ਚੜਾਉਣ ਤੇ ਉਤਾਰਨਗੇ, ਤਾਂ ਕਿ ਕਿਸੇ ਵੀ ਤਰੀਕੇ ਦੀ ਦੁਰਘਟਨਾ ਤੋਂ ਜੋ ਹੈ ਇਹਤਿਆਤ ਰੱਖੀ ਜਾ ਸਕੇ।
ਤੇ ਮੈਡਮ, ਇਹ ਅੱਜ ਕੱਲਾ ਇਸੀ ਸਕੂਲ ਨੂੰ ਵਿਸ਼ੇਸ਼ ਜਾਂ ਹੋਰ ਸਕੂਲਾਂ ਦੀ ਵੀ ਚੈਕਿੰਗ?
ਨਹੀਂ, ਅਸੀਂ ਇਸ ਲੜੀ ਦੇ ਵਿੱਚ ਕੱਲ ਹੋਰ ਸਕੂਲ ਵੀ ਚੈੱਕ ਕੀਤੇ ਨੇ ਤੇ ਅੱਗੇ ਜੋ ਹੈ ਹੋਰ ਸਕੂਲ ਵੀ ਚੈੱਕ ਕੀਤੇ ਜਾਣਗੇ, ਕਿਉਂਕਿ ਨੈਚੁਰਲ ਹੈ ਕਿ ਬੱਚੇ ਹਰ ਜਗ੍ਹਾ ਪੜ੍ਹਦੇ ਤੇ ਹਰ ਜਗ੍ਹਾ ਹੀ ਪ੍ਰੀਕਾਸ਼ਨ ਤੇ ਉਹਨਾਂ ਦੀ ਸੇਫਟੀ ਜ਼ਰੂਰੀ।
ਮੈਡਮ, ਕੋਈ ਕਾਰਵਾਈ ਕੀਤੀ ਗਈ ਜਾਂ ਅਵੇਅਰ ਹੀ ਕੀਤਾ ਗਿਆ ਸਾਰਿਆਂ ਨੂੰ?
ਮੈਮ, ਪੁਲਿਸ ਪ੍ਰਸ਼ਾਸਨ ਵੀ ਨਾਲ ਤੁਹਾਡੇ?
ਅੱਜ ਦੇ ਦਿਨ ਅਸੀਂ ਅਵੇਅਰ ਕਰ ਰਹੇ ਹਾਂ, ਚੈਕਿੰਗ ਹਾਲੇ ਸਾਡੀ ਜਾਰੀ
ਓਕੇ।
ਥੱਲੇ ਕਰੋ ਸਰ।
ਹੈਗੀ ਹੈ। ਸੋ ਜਿੱਥੇ ਇਹਨਾਂ ਦੀ ਚਲਾਨਿੰਗ ਬਣਦੀ ਹੋਏਗੀ ਜਾਂ ਜਿੱਥੇ ਊਣਤਾਈਆਂ ਆਉਣਗੀਆਂ, ਉਹ ਵੀ ਉਹਨਾਂ ਤੇ ਕਾਰਵਾਈ ਵੀ ਕੀਤੀ ਜਾਏਗੀ। ਪਰ ਅੱਜ ਸਾਡਾ ਮੇਨ ਫੋਕਸ ਬੱਸਾਂ ਦੀ ਮੈਨ ਪਾਵਰ ਤੇ ਤੇ ਉਹਨਾਂ ਦੀ ਐਜੂਕੇਸ਼ਨ ਤੇ ਸੀ।
ਮੈਡਮ, ਸਕੂਲ ਸੇਫਟੀ ਵਿੱਚ।
ਦੇਖੋ ਜੀ, ਬੱਸਸ ਦੇ ਵਿੱਚ ਜਦੋਂ ਵੀ ਚੈਕਿੰਗ ਹੁੰਦੀ ਹੈ, ਸੀਸੀਟੀਵੀ, ਜਦੋਂ ਫੁੱਲ ਚੈਕਿੰਗ ਹੁੰਦੀ ਹੈ, ਸੀਸੀਟੀਵੀ ਹੋਵੇ, ਫਰਸਟ ਏਡ ਬਾਕਸ ਹੋਵੇ, ਰਿਫਲੈਕਟਰਸ ਹੋਣ, ਹੋਰ ਵੀ ਜਿਹੜੀਆਂ ਈਵਨ ਫਾਇਰ ਐਕਸਟਿੰਗੁਇਸ਼ਰ, ਉਹਨਾਂ ਦੀ ਐਕਸਪਾਇਰੀ ਡੇਟ, ਇਹ ਸਾਰੀਆਂ ਚੀਜ਼ਾਂ ਬਹੁਤ ਬਰੀਕੀ ਦੇ ਨਾਲ ਦੇਖੀਆਂ ਜਾਂਦੀਆਂ ਨੇ। ਸੋ ਜਦੋਂ ਵੀ ਬੱਸਸ ਦੇ ਵਿੱਚ ਸੀਸੀਟੀਵੀ ਨਹੀਂ ਪਾਏ ਗਏ ਹੈ, ਉਹਨਾਂ ਦੀ ਚਲਾਨਿੰਗ ਵੀ ਹੋਈ ਹੈ ਤੇ ਨਾਲ ਇੰਸਟਰਕਸ਼ਨਸ ਵੀ ਗਏ ਨੇ ਕਿ ਬੱਸਸ ਉਦੋਂ ਤੱਕ ਨਾ ਚਲਾਈਆਂ ਜਾਣ ਜਦੋਂ ਤੱਕ ਸੀਸੀਟੀਵੀ ਅਪਡੇਟਡ ਨਾ ਹੋਵੇ। ਸੋ ਇੱਥੇ ਵੀ ਜਿੱਥੇ ਊਣਤਾਈਆਂ ਨੇ, ਉਹਨਾਂ ਦੀ ਜ਼ਰੂਰ ਜੋ ਹੈ ਕਰੈਕਸ਼ਨ ਹੋਵੇਗੀ, ਨਹੀਂ ਤਾਂ ਐਕਸ਼ਨ will be taken.
ਦੇਖੋ, ਇਹ ਇੱਕ ਮੈਡਮ ਐਸਡੀਐਮ ਤੇ ਪੁਲਿਸ ਡਿਪਾਰਟਮੈਂਟ ਵਾਲਿਆਂ ਵੱਲੋਂ ਸਾਨੂੰ ਇੱਕ ਉਹਨਾਂ ਨੇ ਪ੍ਰੀਕਾਸ਼ਨਰੀ ਮੈਯਰ ਲੈਣ ਵਾਸਤੇ ਬੱਸੇਸ ਦੇ ਵਿੱਚ ਪੂਰੀ ਆਪਣੀ ਜਿਹੜੀ ਸੇਫਟੀ ਸਿਕਿਉਰਿਟੀ ਦੇ ਮੈਯਰਸ ਵਾਸਤੇ ਡਰਾਈਵਰਸ ਤੇ ਕੰਡਕਟਰ ਤੇ ਅਟੈਂਡੈਂਟ ਸਾਰਿਆਂ ਨੂੰ ਪ੍ਰੀਕਾਸ਼ਨ ਦਿੱਤੇ ਨੇ। ਉਹਨਾਂ ਬਾਰੇ ਉਹਨਾਂ ਦੀ ਇੱਕ ਵਿਜ਼ਿਟ ਸੀਗੀ। ਐਕਸੀਡੈਂਟ ਹੁੰਦੇ ਨੇ, ਅਨਫੋਰਚੂਨੇਟ ਐਕਸੀਡੈਂਟ ਹੁੰਦੇ ਨੇ, ਉਹਨੂੰ ਖਤਮ ਕਰਨ ਵਾਸਤੇ, ਉਹਨਾਂ ਤੇ ਰੋਕ ਲਾਉਣ ਵਾਸਤੇ ਇਹ ਜਿਹੜੀ ਉਹਨਾਂ ਨੇ ਵਿਜ਼ਿਟ ਕੀਤੀ ਹੈ। ਤੇ ਸਾਡਾ ਮਤਲਬ ਕੀ ਹੈ ਕਿ ਭਵਿੱਖ ਦੇ ਵਿੱਚ, ਫਿਊਚਰ ਦੇ ਵਿੱਚ ਕਦੀ ਵੀ ਕੋਈ ਐਦਾਂ ਦੀ ਅਨਫੋਰਚੂਨੇਟ ਘਟਨਾ ਨਾ ਹੋਏ, ਉਸ ਵਾਸਤੇ ਮੈਯਰ ਲੈਣ ਵਾਸਤੇ ਉਹਨਾਂ ਨੇ ਸਾਡੀ ਇਹ ਵਿਜ਼ਿਟ ਕੀਤੀ ਹੈ। ਬਿਲਕੁਲ ਜੀ, ਡਾਕੂਮੈਂਟਸ ਪੂਰੇ ਕੰਪਲੀਟ ਨੇ ਸਾਡੇ। ਬੱਸਿਸ ਜਿਹੜੀਆਂ ਨੇ ਉਹ ਬਿਲਕੁਲ ਸਹੀ ਨੇ, ਅਟੈਂਡੈਂਟ ਨੇ ਹਰ ਬੱਸ ਦੇ ਵਿੱਚ ਦੋ ਦੋ, ਔਰ ਜਿਹੜੀਆਂ ਹੋਰ ਐਕਸਟਰਾ ਨਿਊ ਉਹਨਾਂ ਨੇ ਸਾਨੂੰ ਜਿਹੜੀਆਂ ਗਾਈਡਲਾਈਨ ਦਿੱਤੀਆਂ ਨੇ, ਉਹਨਾਂ ਨੂੰ ਅਸੀਂ ਫੋਲੋ ਕਰਾਂਗੇ ਤੇ ਹੋਰ ਆਪਣਾ ਜਿਹੜਾ ਟਰਾਂਸਪੋਰਟ ਸਿਸਟਮ ਹੈ ਉਹਨੂੰ ਅਸੀਂ ਹੋਰ ਫੂਲ ਪ੍ਰੂਫ ਕਰਾਂਗੇ। This is there.